ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਆ ਗਏ ਬਾਈ ਨਗੀਨੇ। ਦੋ ਆ ਗਈਆਂ ਤਾਜ਼ੀਆਂ ਸੂਈਆਂ, ਬੱਚੇ ਆ ਗਏ ਕਰਮ ਵਾਲੀਆਂ ਮਗਰ ਬੱਸੀਆਂ, ਬੱਸੀਆਂ ਵੀ ਟੌਪ ਕੁਆਲਿਟੀ ਦੀਆਂ ਆ ਗਈਆਂ ਤੇ ਇੱਕ ਗੱਭਣ ਆ ਬਾਈ, ਇੱਕ ਅੱਧਾ ਦਿਨ ਲੈਂਦੀ ਆ ਕਰਮ ਵਾਲੀ ਸੂਣ ਦਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਪੂਰੀ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ।
ਨੇੜੇ ਨਿਹਾਲ ਸਿੰਘ ਵਾਲਾ ਵੀ, ਸਲਾਬਤਪੁਰਾ ਵੀ, ਭਦੌੜ ਵੀ ਹਨਾ, ਇੱਧਰ ਬਿਲਾਸਪੁਰ ਵੀ ਨੇੜੇ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
90565 ਜੀ, 98364 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਅੱਜ ਵੀ ਤੋਹਫੇ ਹੀ ਲਿਆਂਦੇ ਆ?
ਹਾਂ ਜੀ, ਪੂਰੇ ਬਾਬੇ ਗੰਗਾ ਰਾਮ ਦੀ ਮਿਹਰ ਆ ਜੀ। ਉਹੀ ਦਬਾਉਣ ਵਾਲਾ ਜੀ, ਉਹੀ ਵੇਚਣ ਵਾਲਾ।
ਠੀਕ ਹੈ।
ਹਾਂਜੀ।
ਤੇ ਪਹਿਲੇ ਨੰਬਰ ਵਾਲੀ ਤੋਂ ਸਟਾਰਟ ਕਰ ਦਈਏ।
ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਆ ਕਰਮ ਵਾਲੀ?
ਇਹ ਤੀਜੇ ਸੂਏ ਸੂਈ ਆ ਬਾਈ।
ਤੀਜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ 5-6 ਦਿਨ ਬਾਈ। 5 ਦਿਨ।
ਬੱਚਾ ਵੱਸੀ ਆ ਹਨਾ?
ਬੱਸੀ ਆ ਜੀ, ਡੈਨਮਾਰਕ ਦੀ, ਬਹੁਤ ਪਿਆਰੀ ਬੱਸੀ ਆ ਮਗਰ।
ਕਿਆ ਬਾਤ, ਬੱਸੀ ਬੜੀ ਚੰਗੀ ਆ ਗਈ ਬਾਈ। ਲੈ ਕੁਆਲਿਟੀ ਦੇਖੋ, ਬਹੁਤ ਚੰਗੀ ਕੁਆਲਿਟੀ ਆ ਬੱਚੇ ਦੀ ਹਨਾ।
ਹਾਂਜੀ ਹਾਂਜੀ, ਲੈ ਦੋ।
ਸਹੀ ਗੱਲ ਆ। ਤੇ ਬਾਕੀ ਥਣਾਂ ਦਾ ਗੈਪ ਚੈੱਕ ਕਰਵਾਉਣੇ ਆ ਬਾਈ, ਨਾੜਾਂ ਨੂੜਾਂ ਦੇਖੋ ਲੇਵੇ ਤੇ ਇੱਕ ਨੰਬਰ। ਚੋਣ ਚਵਾ ਕਿਵੇਂ ਦਾ ਬਾਈ?
ਠੰਡੇ ਬਾਈ 16 ਲੱਖ।
ਠੀਕ ਆ। ਤੇ ਕਿੰਨਵਾਂ ਦਿਨ ਅੱਜ ਸੂਈ ਨੂੰ?
ਅੱਜ ਛੇਵਾਂ ਦਿਨ ਆ ਬਾਈ।
ਤੇ ਕਿੰਨਾ ਕੁ ਬੋਲਾ ਜਾਂਦਾ?
20 ਕਿਲੋ ਪੂਰਾ ਤਿਆਰ ਆ ਵੀਰੇ, 25 ਦਿੱਤਾ ਵਾ ਪਿਛਲੇ ਸੂਏ ਦਾ।
ਠੀਕ ਆ। ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਜਾਂ ਤਿੰਨ ਟਾਈਮ।
ਹਾਂਜੀ, ਦੋ ਚੋਲੇ ਚਾਰ ਗੇਟੋਂ ਅੰਦਰ, ਚਾਹੇ 10 ਦਿਨ ਚੋਲੇ ਆਪਣੇ।
ਠੀਕ ਆ ਬਾਈ, ਕਹਿੰਦਾ ਆਪਦੀ ਚਵਾਈ ਜਿੰਨਾ ਟਾਈਮ ਮਰਜ਼ੀ ਕਰ ਲਿਓ, ਕੋਈ ਦਿੱਕਤ ਨਹੀਂ। ਤੇ ਲੇਵਾ ਦਿਖਾਉਣੇ ਆ ਬਾਈ, ਲੇਵਾ ਤਾਂ ਮੈਂ ਕਹਿਣਾ ਨਾ ਕਰਮ ਵਾਲੀ ਐ ਕਹਿੰਦੀ ਆ ਵੀ ਮੈਨੂੰ ਲੱਗਿਆ ਵਾ।
ਠੰਡੀ ਪਿੰਡਾ ਰੇਸ਼ਮੀ ਆ ਜੀ।
ਸਹੀ ਗੱਲ ਆ, ਪਤਲੇ ਪਿੰਡੇ 'ਚ ਤੇ ਲੇਵਾ ਬੜਾ ਚੰਗਾ ਆ ਗਿਆ, ਖੁੱਚਾਂ ਤੋਂ ਤਾਂ ਫੀਟਿੰਗ ਵਾਲਾ ਲੇਵਾ ਆ ਗਿਆ ਕਿ ਨਹੀਂ?
ਲੈ ਲੈ, ਹਾਂਜੀ ਹਾਂਜੀ
ਤੇ ਸ਼ਾਮ ਤੱਕ ਤਾਂ ਮੈਂ ਕਹਿਣਾ ਫਸ ਕੇ ਖੜ ਜਾਂਦੀ ਹੋ ਬਈ ਹਨਾ।
ਹਾਂਜੀ, ਮੈਂ ਕਹਿੰਦਾ ਪੂਰੀ ਜੀ।
ਤੇ ਖੋਲਿਓ ਬਾਈ, ਤੋਰੋ ਮਾੜੀ ਜੀ ਖੋਲ ਕੇ ਦਿਖਾਈਏ ਆਪਾਂ ਕਰਮ ਵਾਲੀ ਦਾ ਤੋਰਾ ਤਾਰਾ।
ਤੋਰਦਾ ਤੋਰਦਾ ਬਾਈ।
ਗੱਲਾਂ ਬਾਈ ਤੁਹਾਨੂੰ ਦੋ ਮਿਲ ਜਾਣਗੀਆਂ, ਦੋ ਦੀਆਂ ਵੀ ਤਿੰਨ ਮਿਲ ਜਾਣਗੀਆਂ, ਕਿਉਂਕਿ ਇੱਕ ਦੁੱਧ ਮਿਲ ਜਾਣਾ, ਬੱਚਾ ਵੀ ਵੱਸੀ ਆ ਕਿ ਨਹੀਂ? ਤਿੰਨ ਹੋ ਗਏ ਨਾਗ ਇਹ।
ਹਾਂਜੀ ਹਾਂਜੀ ਹਾਂਜੀ, ਥੋੜਾ ਥੋੜਾ ਚੱਕ ਦਿੰਦੇ।
ਤੋੜ ਦੋ ਬਾਈ ਇੱਧਰ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ, ਪਲੀ ਵੀ ਬਹੁਤ ਆ ਬਾਈ। ਇਹਨੂੰ ਹੁਣ ਬਰੀਡ ਕਿਹੜੀ ਮੰਨੇ ਅਗਲਾ, HF ਮੰਨੇ ਕਿ ਜਰਸੀ ਮੰਨ ਲੈ?
ਇਹਨੂੰ ਜਰਸੀ ਕ੍ਰਾਸ ਹੀ ਆ ਜੀ।
Jersey cross, ਗਰਮੀਆਂ ਦਾ ਤੋਹਫਾ, ਦੁੱਧ ਗਾੜਾ, ਫੈਟ ਚੰਗੀ ਆਊ।
ਹਾਂਜੀ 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 ਹਾਂਜੀ, ਵਿੱਚ ਸਾਹੀਵਾਲ ਦਾ ਕ੍ਰਾਸ ਜਿਹਾ।
ਤੇ ਮੁੱਲ ਕੀ ਰਹੂ ਬਾਈ ਇਹਦਾ ਫਿਰ?
ਮੁੱਲ ਜੀ ਫੋਨ ਤੇ ਹੋਣਗੇ ਤਿੰਨਾਂ ਬੈੜੀਆਂ ਦੇ।
ਮੁੱਲ ਫਿਰ ਲੈਣ ਦੇਣ ਹੀ ਕਰਨਾ।
ਹਾਂਜੀ ਹਾਂਜੀ, ਲੈਣ ਦੇਣ।
ਠੀਕ ਆ, ਮੁੱਲ ਬਾਈ ਕਹਿੰਦਾ ਕਰਾਂਗੇ ਲੈਣ ਦੇਣ ਤੇ ਮੁੱਲ ਰਹਿਣਗੇ ਬਾਈ ਫੋਨ ਤੇ। ਧਾਰਾਂ ਮਾਰੋਗੇ ਬਾਈ?
ਹਾਂਜੀ ਹਾਂਜੀ
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਵਾਂਗੇ ਬਾਈ। ਲੈ ਬਾਈ ਠੰਡੀ ਠੁੰਡੀ ਦੇਖੋ ਕਰਮ ਵਾਲੀ ਫੁੱਲ ਆ, ਕਹਿਣਾ ਕੁਛ ਨਹੀਂ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ, ਪੀੜ੍ਹੀ ਤੇ ਬਹਿ ਕੇ ਚੋਣਾ ਜੀ ਮੈਂ ਤਾਂ।
ਬਾਈ ਤਾਂ ਬਾਈ ਹਰ ਇੱਕ ਵੀਡੀਓ 'ਚ ਮੰਨ ਕੇ ਚੱਲੋ ਵੀ ਊਂ ਨਹੀਂ ਬੈਠਦਾ ਥੱਲੇ, ਪੀੜ੍ਹੀ ਤੇ ਬਹਿੰਦਾ ਕਿ ਨਹੀਂ ਬਾਈ?
ਬਈ ਪੀੜ੍ਹੀ ਤੇ ਬੈਠਾ, ਪੀੜ੍ਹੀ ਤੇ ਜਾਂਦਾ ਨਾ, ਆਪਾਂ ਗਰਮ ਡੰਗਰ ਲੈਂਦੇ ਆ ਜੀ।
ਲੈ ਦੇਖੋ ਨਾੜਾਂ ਨੂੜਾਂ, ਮੈਂ ਕਹਿਣਾ ਬਾਈ ਗਿੱਠਾਂ ਦੋ ਦੀਆਂ ਤਿੰਨ ਹੋਣਗੀਆਂ ਨਾ।
ਹਾਂਜੀ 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 ਹਾਂਜੀ, ਲੇਵਾ ਲੂਵਾ ਤਾਂ ਬਾਹਲਾ ਜ਼ਿਆਦਾ ਜੀ। ਤੇ ਪਿੰਡਾ ਦੇਖੋ ਜੀ, ਰੇਸ਼ਮ ਵਰਗਾ ਪਿੰਡਾ ਜੀ ਬੈਠ ਬੱਸੀ।
ਚਮਕ ਦਮਕ ਵਾਲੀ ਆ ਗਈ ਕਰਮ ਵਾਲੀ। ਤੇ ਤੁਹਾਨੂੰ ਚੋਣ ਚਵਾ ਵੀ ਆਪਾਂ ਚੈੱਕ ਕਰਵਾਉਣਾ ਕਰਮ ਵਾਲੀ ਦਾ ਕਿਸ ਤਰ੍ਹਾਂ।
ਉਹ ਦੂਜਾ ਸੂਆ ਜੀ ਕਹਿੰਦੇ ਸੀ, ਆਪਾਂ ਤੀਜਾ ਕਹਿੰਦੇ ਆ।
ਠੀਕ ਆ।
ਸੂਆ ਦੂਜਾ ਹੀ ਹੋਊਗੀ।
ਬਾਈ ਕਹਿੰਦਾ ਉਹਨਾਂ ਨੇ ਤਾਂ ਆਖਿਆ ਬਾਈ ਦੂਜਾ ਤੇ ਆਪਾਂ ਕਹਿੰਦੇ ਆ ਤੀਜਾ, ਉਹ ਤੁਹਾਡੀ ਇੱਛਾ, ਜਿਹੜਾ ਸੂਆ ਮਰਜ਼ੀ ਮੰਨੀ ਚੱਲੋ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਬਾਕੀ ਲੈ ਥਣ ਥਣ ਦੇਖੋ ਹੁਣ, ਕਿਆ ਬਾਤ ਹੀ ਆ ਥਣਾਂ ਦਾ ਸਾਈਜ਼ ਸੂਜ਼ ਤੇ ਮੈਂ ਪੀੜ੍ਹੀ ਦੇ ਪਾਵੇ ਨਾਲ ਦੇ ਅਸਲ ਥਣ ਲੱਗੇ ਵਾ ਪੂਰੇ।
ਹਾਂਜੀ ਹਾਂਜੀ।
ਲੈ ਹੁਣ ਆਪਾਂ ਤੁਹਾਨੂੰ ਚੋਣ ਚਵਾ ਕਰਾਉਣੇ ਆ ਉਹਦਾ ਕਰਮ ਵਾਲੀ ਦਾ ਚੈੱਕ ਵੀ ਕਿਸ ਤਰ੍ਹਾਂ ਦਾ ਚੋਣ ਚਵਾ ਗਾ। ਬਾਕੀ ਤੁਸੀਂ ਐ ਦੇਖੋ, ਜਿੱਥੇ ਲੱਤ ਲਾ ਲਈ ਉੱਥੇ ਲਾ ਲਈ ਬਾਈ, ਹਨਾ?
ਹਾਂਜੀ ਹਾਂਜੀ।
ਲੈ ਹੁਣ ਆਪਾਂ ਇਹਨੂੰ ਚੋਣ ਚਵਾ ਦਿਖਾਉਣੇ ਆ ਬਾਈ। ਬਾਈ ਮੈਂ ਕਹਿਣਾ ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਹਨਾ।
ਬਾਈ ਤਾਕਤ ਹੈ ਯਾਰ ਆ।
ਲੈ ਕਿਆ ਬਾਤ ਆ, ਦੇਖੋ ਬਾਈ ਚਵਾਈ ਨਿਬੜਨ ਵਾਲੀ ਚਵਾਈ ਆ ਕਰਮ ਵਾਲੀ ਨੇ, ਚੁਰਲ ਚੁਰਲ ਨਹੀਂ ਕਰਦੀ।
ਐ ਨਹੀਂ ਬਾਈ ਵੀ ਉਹੀ ਕਰੀ ਜਾਊ ਵੀ ਟੁੱਟ ਗਈ ਭੱਜ ਗਈ ਹਨਾ।
ਪਤਾ ਲੱਗਦਾ ਧਾਰ ਪੈਂਦੀ ਦਾ ਅੰਦਰ ਕਿ ਨਹੀਂ ਬਾਲਟੀ ਚ। ਲੈ ਬਾਈ ਮਗਰਲਿਆਂ ਦੀ ਵੀ ਚੈੱਕ ਕਰ ਲਓ, ਇੱਕ ਨੰਬਰ ਚਵਾਈ ਆ। ਬਾਕੀ ਮੁੱਲ ਵੀ ਬਾਈ ਕਹਿੰਦਾ ਬਸ ਲੈਣ ਦੇਣ ਹੀ ਹੋਣਗੇ, ਪਰ ਮੁੱਲ ਜਿਹੜੇ ਕਰਾਂਗੇ ਫੋਨ ਤੇ ਕਰਾਂਗੇ। ਕਿਆ ਬਾਤ।
ਦਿਖਾ ਦੇ।
ਮੈਂ ਕਹਿਣਾ ਬਹਿ ਗਿਆ ਸੋ ਉੱਠ ਖੜਿਆ ਹਨਾ ਬਾਈ।
ਲੈ ਦੇਖ ਕਿੰਨਾ ਚੰਗਾ ਚੋਣ ਲੱਗਿਆ ਬਾਈ, ਪੋਲਾ ਪੋਲਾ ਦਿਖਾ ਦੇ।
ਕਿੰਨਾ ਦੁੱਧ ਨਿਕਲਿਆ ਬਾਈ ਨੇ, ਇਹ ਧਾਰਾਂ ਹੀ ਮਾਰਦਾ।
ਹਾਂਜੀ ਹਾਂਜੀ।
ਬਾਈ ਠੰਡੀ ਠੰਡੀ ਕਰਮ ਵਾਲੀ ਫੁੱਲ ਆ। ਬਾਕੀ ਦੁੱਧ ਵੀ ਜਿਹੜਾ ਹੋਊਗਾ ਕਰਮ ਵਾਲੀ ਦਾ ਚਿੱਟਾ ਹੋਊਗਾ ਬਰਫ ਵਰਗਾ, ਸਾਊ ਸੀਲ ਵੀ ਫੁੱਲ ਆ।
ਹਾਂਜੀ।
ਬਸ ਓਕੇ ਆ ਬਾਈ।
ਦਿਖਾ ਦੇ, ਅਗਲਾ ਐ ਨਾ ਕਹੇ ਵੀ ਉਹ ਹਿੱਲ ਜੂ ਹੱਥ ਛੱਡੇ ਤੋਂ ਵੀ ਐਂ ਕਰ ਜੂ।
ਬਈ ਆ ਦੇਖ ਸਕਦੇ ਨਾ, ਮੌਜ ਨਾਲ ਖੜੀ ਹੈ, ਨਾ ਕੋਈ ਕੱਖਾਂ ਦਾ ਲਾਲਚ ਆ, ਚੁੱਪ ਕਰਕੇ ਸਿੱਧੀ ਖੜੀ ਆ ਕਰਮ ਵਾਲੀ।
ਉਹ ਤਾਂ ਬਈ ਭਾੜਾ ਪਾ ਲੈਂਦੇ ਸੀ, ਆਪਾਂ ਨੂੰ ਕਾ ਬੱਛੀ ਛੱਡਣੀ ਪੈਂਦੀ ਆ। ਠੀਕ ਆ।
ਸਹੀ ਗੱਲ ਆ ਬਾਈ। ਲੈ ਕਿੰਨਾ ਬੋਲਾ ਨਿਕਲ ਗਿਆ ਹੋਊ ਬਾਈ ਇਹ?
ਐਂ ਗੱਲ ਨਹੀਂ ਹੋਊ ਆਪਣੇ। 2.5 ਕਿਲੋ ਹੋਊਗਾ ਬਾਈ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਇਧਰੋਂ ਦੋ
ਉਹ ਐ ਚੋਈ ਤਾਂ ਜ਼ਿਆਦੇ ਆ ਨਾ ਬਾਈ, ਕਈ ਵਾਰੀ ਆਨਲਾਈਨ ਮੰਗਾ ਲੈਂਦਾ ਅਗਲਾ ਬਾਈ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਆ ਗਿਆ?
ਇਹ ਦੂਜਾ ਸੂਆ ਜੀ ਪਿਓਰ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਆ ਜੀ ਅੱਜ ਬੱਸੀ ਨੂੰ।
ਕਿੰਨਾ ਬੋਲਾ ਇਹਦੇ ਥੱਲੇ?
ਬੋਲਾ ਹੋਊ ਜੀ 17-18 ਕਿਲੋ ਤਿਆਰ।
ਠੀਕ ਆ।
ਪਲੂਣ ਦਾ ਦੁੱਧ ਦਿੱਤਾ ਜੀ 24 ਕਿਲੋ।
ਤੇ ਬੱਸੀ ਦਿਖਾਈਏ ਪਹਿਲਾਂ।
ਬੱਸੀ ਦਿਖਾ ਦਿਓ ਜੀ ਬੱਚਾ।
ਹੁਣ ਇਹਨੂੰ ਐਰ ਸੈਰ ਮੰਨ ਲਿਆ ਅਗਲਾ।
ਐਰ ਸੈਰ ਹੀ ਕਹਿੰਦੇ, ਐਰ ਸੈਰ ਦਾ ਟੀਕਾ ਧਰਾਇਆ ਵਾ ਜੀ।
ਠੀਕ ਹੈ ਬਾਈ, ਕੁਆਲਿਟੀ ਵਾਲਾ ਬੱਚਾ ਆ ਗਿਆ।
ਹਾਂਜੀ, ਪੂਰਾ ਕੁਆਲਿਟੀ ਵਾਲਾ ਬੱਚਾ ਜੀ।
ਤੇ ਖੋਲਿਓ ਬਾਈ, ਇਹਨੂੰ ਵੀ ਤੋਰ ਦੇ ਮਾੜੀ।
ਲੈ ਠੰਡੀ ਸੀਲ ਦਿਖਾ ਦੇ ਹਨਾ।
ਲੇਵੇ ਦੀ ਫਿਟਿੰਗ ਦੇਖੋ, ਇੱਕ ਨੰਬਰ ਲੇਵਾ।
ਬਾਹਲੀ ਚੰਗੀ ਬੱਸੀ ਹੈ।
ਲੇਵਾ ਪੂਰੀ ਵਿੱਥੀ।
ਇੱਧਰੋਂ ਦਿਖਾ ਦੇ, ਇੱਧਰੋਂ ਸੂਣ ਵਾਲਾ ਵਾ, ਉੱਧਰੋਂ ਮੂਹਰੋਂ ਅੱਗੇ ਦਿਖਾ ਦਿਓ ਬਾਈ ਥਣ।
ਮੂਹਰੋਂ ਵੀ ਧੁੰਨੀ ਤੱਕ ਲਾਈ ਫਿਰਦੀ ਆ ਕਰਮ ਵਾਲੀ, ਪਿੱਛੇ ਦਾ ਸੂਹ ਤੱਕ ਜਾਣਾ ਹੀ ਜਾਣਾ। ਲੈ ਗੁਲਾਬੀ ਥਣ ਐ ਪਿਆ ਪੂਰੇ ਠੋਸ।
ਪੀੜ੍ਹਿਆਂ ਦੇ ਪਾਵੇ ਵਰਗੇ ਠੋਸ ਲੇਵਾ ਵੀਰੇ। ਅਸੀਂ ਤਾਂ ਜਦੋਂ ਦੁੱਧ ਤੇ ਆ ਗਈ ਬੱਸੀ ਉਦੋਂ ਦੱਸਣਾ ਇਹਨੇ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਵੀਰੇ ਇੱਕ ਤੇ 27-28 ਕਿਲੋ ਦੀ ਮੈਂ ਦਾ ਬੱਸੀ ਦੀ, ਆਰਾਮ ਨਾਲ 30 ਕਰ ਦੇ, 30 ਪਲੱਸ ਕਰ।
ਦੀ ਗੱਲ ਕਰੀਏ ਨਾ, ਮੈਂ ਕਹਿਣਾ ਬਾਈ ਕਿਆ ਬਾਤ ਆ, ਛੋਟੀ ਜੀ ਮੰਨ ਕੇ ਨਾ ਆਇਓ ਬਾਈ, ਕਿਉਂਕਿ ਬਾਹਲੇ ਵਜਨ ਵਾਲੀ ਗਾਂ ਲੰਮੀ ਲੰਮੀ।
ਕੱਦ ਕਾਠ ਵਾਲੀ ਬੱਸੀ ਐ, ਛੋਟੀ ਨਹੀਂ ਹੈਗੀ ਵੀਰੇ। ਵੀ ਛੋਟੀ ਮੰਨ ਕੇ ਨਾ ਆਵੇ ਅਗਲਾ, ਲੰਮੀ ਲੰਮੀ ਦਿਖਾ ਦੇ ਬੱਸੀ। ਇਹਦਾ ਸੂਏ ਚ ਆ, ਜਾਪੇ ਚ ਆ ਬੱਸੀ।
ਮੱਲਾਂ ਵਾਲਾ ਤੋਰਾ ਤੁਰਦੀ ਆ ਹਨਾ, ਅਸਲ ਵਿੱਚ ਮੱਲਾਂ ਵਾਲਾ ਤੋਰਾ ਤੁਰਦੀ ਆ ਕਰਮ ਵਾਲੀ।
ਹਾਂਜੀ ਹਾਂਜੀ ਹਾਂ ਹਾਂਜੀ, ਜਾਪੇ ਚ ਆ ਹਜੇ ਬੱਸੀ ਬਈ। ਹਾਲੇ ਹੁਣ ਸਾਈਡਾਂ ਸੂਡਾਂ ਤੋਂ ਦਿਖਾ ਦੇ, ਠੰਡੀ ਠੁੰਡੀ ਲੈ ਮੂਹਰੋਂ ਦਿਖਾ ਦੋ।
ਸਹੀ ਗੱਲ ਆ।
ਇੱਧਰ ਤਾਂ ਮੂਹਰੇ ਦੇਖੋ,
ਲੈ ਮੈਂ ਕਹਿਣਾ ਕਹੀ ਜਾਂਦਾ ਬਾਈ, ਧੁੰਨੀ ਤੱਕ ਤਾਂ ਮੂਰ ਨੂੰ ਲੇਵਾ, ਇੰਨਾ ਕਰਮ ਵਾਲੀ ਦਾ ਲੇਵਾ ਆ ਗਿਆ।
ਲੈ ਇੱਧਰੋਂ ਫੀਟਿੰਗ ਦਿਖਾ ਦਿਓ ਬੱਸੀ ਦੀ।
ਬਾਕੀ ਫੀਟਿੰਗ ਫੂਟਿੰਗ ਚੈੱਕ ਕਰ ਸਕਦੇ ਆ। ਬਾਕੀ ਜਿੱਥੇ ਖੜ ਗਈ ਸੋ ਖੜ ਗਈ, ਵਿਹੜੇ 'ਚ ਖੜੀ ਆ, ਕਿਤੇ ਕਿਤੇ ਨਹੀਂ।
ਇੱਧਰ ਦੀ ਬਾਈ ਜਾਓ, ਇੱਧਰ ਦੀ ਬਾਈ ਜਾਓ, ਐ ਥੋੜੋ ਯਾਰ ਵੀ ਬੱਸੀ ਨੇ ਕਿਸੇ ਪਾਸੇ ਜਾਣਾ ਬਈ। ਲੈ ਇੱਧਰੋਂ ਵੀ ਦਿਖਾ ਦੇ ਸਾਈਡਾਂ ਸੂਡਾਂ ਤੋਂ ਵੀਰੇ।
ਲੈ ਸਹੀ ਗੱਲ ਆ, ਓਕੇ ਆ ਜਾਵਾਂ ਬਾਈ, ਠੰਡੀ ਠੰਡੀ ਕਰਮ ਵਾਲੀ ਫੁੱਲ।
ਹਾਂ, ਛੋਟੀ ਮੰਨ ਕੇ ਨਾ ਵੀ ਮੇਰਾ ਵੀਰ ਵੀ ਛੋਟੀ ਆ। ਆਪਾਂ 27 28 ਕਹਿੰਦੇ ਆ, ਬੱਸੀ ਨੇ 30 31 32 ਕਿਲੋ ਦੁੱਧ ਪਾਉਣਾ ਹੈਗਾ।
ਠੀਕ ਆ, ਤੇ ਮੁੱਲ ਫਿਰ ਲੈਣ ਦੇਣੀ ਰਹੂ।
ਕਿਉਂ ਬਰੀਡ ਆ ਬਈ, ਲੈਣ ਦੇਣ ਹੀ ਹੋਊਗਾ ਬਈ ਮੁੱਲ।
ਠੀਕ ਆ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦਾ ਤੇ ਮੁੱਲ ਕਰਾਂਗੇ ਜਮਾ ਲੈਣ ਦੇਣ।
ਹਾਂ ਚੱਕੀ ਫੋੜਾ ਲਾ,
ਬਾਈ ਜੇ ਮੰਨ ਕੇ ਚੱਲੋ ਕੋਈ ਜੋੜਾ ਇਕੱਠਾ ਲਵੇ,
ਇਕੱਠਾ ਦੇਵੋ, ਉਹੀ ਆਪਾਂ ਆਫਰ ਕਰਾਂਗੇ।
ਠੀਕ ਆ, ਉਹ ਇਹ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਆਫਰ ਤੇ ਮੁੱਲ ਜਮਾ ਹੋਣਗੇ ਜਾਇਜ਼।
ਹਾਂਜੀ,
ਬਾਕੀ ਕੱਦ ਕਾਠ।
ਜੇ ਇਕੱਠੀਆਂ ਲਈਆਂ ਦੋਨੇ ਵੱਡੀਆਂ ਪੈਣ, 200 ਕਿਲੋਮੀਟਰ ਕਿਰਾਇਆ ਫ੍ਰੀ,
ਚੱਕੋ ਬਾਈ, 200 ਕਿਲੋਮੀਟਰ ਤੱਕ ਦਾ ਕਿਰਾਇਆ ਬਾਈ ਕਹਿੰਦਾ ਆਪਾਂ ਫ੍ਰੀ ਕਰ ਦਿਆਂਗੇ। ਇਹ ਵੀ ਤੁਹਾਨੂੰ
ਜਿਹੜਾ ਮਰਜ਼ੀ ਜੋੜਾ ਲੈ ਲੈ ਦੋਨਾਂ ਚੋਂ।
ਠੀਕ ਆ, ਇਹ ਵੀ ਬਾਈ ਕਹਿੰਦਾ ਤੁਹਾਨੂੰ ਇੱਕ ਆਪਾਂ ਆਫਰ ਹੀ ਦੇ ਦੇਣਾ। ਤੇ ਧਾਰਾਂ ਇਹਦੀਆਂ ਵੀ ਮਾਰੋਗੇ ਬਾਈ?
ਹਾਂ ਹਮਾਰਾ ਦੁੱਧ ਕੱਢਿਓ ਜੀ, ਇਹ ਬੋਲਾ ਹੈਗਾ
ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਵੀ ਮਾਰ ਕੇ ਦਿਖਾਵਾਂਗੇ। ਬਾਕੀ ਥਣਾ ਥੁਣਾ ਦਾ ਸਾਈਜ਼ ਇੱਕ ਨੰਬਰ ਆ।
ਕਰਦੀਆਂ, ਉਹ ਸਵਾਦ ਜਿਹਾ ਆ ਜਾਂਦਾ ਬਾਈ, ਚੋ ਕੇ ਦਿਖਾਈ ਵੀ ਨਾ।
ਬਾਕੀ ਬੱਚਾ ਵੀ ਸਾਂਭਣ ਵਾਲਾ ਹਨਾ।
ਹਾਂ, ਬੱਚਾ ਸਾਂਭੂ ਤਾਂ ਬਾਈ ਸਭ ਕੁਛ ਹੀ ਆ, ਸਾਂਭ ਕੇ ਬੱਚਿਆਂ ਤੋਂ ਹੀ ਤਿਆਰ ਹੁੰਦੇ ਆ।
ਸਹੀ ਗੱਲ ਆ ਬਾਈ।
ਹੁਣ ਨੇੜੇ ਆ ਕੇ ਦਿਖਾ ਦੇ ਜੀ ਫੀਟਿੰਗ ਫੂਟਿੰਗ।
ਮੈਂ ਕਹਿਣਾ ਬਾਈ ਬਾ ਕਮਾਲੀ ਫਿਟਿੰਗ ਆ। ਕਹਿਣ ਦੀ ਤਾਂ ਯਾਰ ਅਸਲ ਵਿੱਚ ਨਾ ਜੇ ਗੱਲ ਕਰੀਏ ਬਾਹਲਾ ਕਹਿਣ ਦੀ ਤਾਂ ਲੋੜ ਹੀ ਨਹੀਂ।
ਹਾਂ, ਆਪੇ ਅਗਲਾ ਦੇਖ ਲੈ ਬਾਈ ਜਿਹੜਾ।
ਹਾਂ ਸਹੀ ਗੱਲ ਆ, ਆਪੇ ਅਗਲਾ ਜਦੋਂ ਦੇਖਦਾ ਨਾ ਪਤਾ ਲੱਗ ਹੀ ਜਾਣਾ ਇਹਦਾ ਕਰਮ ਵਾਲੀ ਦਾ।
ਹਾਂ
ਬਾਕੀ ਕੁਆਲਟੀਆਂ ਨਾ ਵੈੜਾਂ ਦੀਆਂ ਸਾਰੀਆਂ ਦੀਆਂ, ਤਿੰਨਾਂ ਦੀਆਂ ਤਿੰਨਾਂ ਦੀ ਫੁੱਲ ਆ ਬਾਈ, ਫੁੱਲ ਕੱਦ ਤੇ ਫੁੱਲ ਵਜਨ ਕਹਿ ਸਕਦੇ ਆ ਬਾਈ, ਕੋਈ ਛੋਟੀ ਜਾਂ ਲਿੱਸੀ ਲਾਲੀ ਨਹੀਂ।
ਹਾਂ, ਛੋਟੀਆਂ ਨਹੀਂ ਹੈਗੀਆਂ ਬਈ ਤਿੰਨੇ। ਆਹ ਬੈਠ ਤਾਂ ਮੂਲੋਂ ਹੀ ਵੱਡੀ ਆ।
ਸਹੀ ਗੱਲ ਆ ਬਾਈ।
30 32 ਕਿਲੋ ਬੱਸੀ ਨੇ ਦੁੱਧ ਪਾ ਦੇਣਾ ਬਈ ਇਹਨੇ ਆਰਾਮ ਨਾਲ ਪਿਆਰ ਨਾਲ।
ਠੀਕ ਆ।
ਹਾਂ
ਬਾਕੀ ਮੇਨ ਗੱਲ ਬਾਈ ਇਹ ਦੇਖੋ ਬਾਈ ਨਾ ਮੌਜ ਨਾਲ ਬਹਿ ਜਾਂਦਾ, ਉਹ ਪਹਿਲਾਂ ਵੀ ਉਹਦੇ ਵੀ ਪੀੜ੍ਹੀ ਲੈ ਕੇ ਬਹਿ ਗਿਆ ਥੱਲੇ ਤੇ ਹੁਣ ਇੱਥੇ ਵੀ ਪੀੜ੍ਹੀ ਲੈ।
ਬਾਈ ਆਪਾਂ ਦੇਸੀ ਗਾਂ ਵੀ ਪੀੜ੍ਹੀ ਤੇ ਬਹਿ ਕੇ ਚੋਣੇ, ਉਹ ਖੜੀ ਆ,
ਠੀਕ ਹੈ।
ਉਹ ਗਰਲੈਂਡੋ ਖੜੀ, ਉਹ ਵੀ ਪੀੜ੍ਹੀ ਤੇ ਬਹਿ ਕੇ ਚੋਣੀ ਆ।
ਬਾਕੀ ਠੰਡੀ ਬਹੁਤ ਆ ਬਾਈ ਇਹ।
ਠੰਡੀ ਤਾਂ ਪੂਰੀ ਆ ਬਈ ਯਾਰ,
ਲੈ ਬਾਈ ਹੁਣ ਤੁਹਾਨੂੰ ਚੋਣ ਚਵਾ ਕਰਮ ਵਾਲੀ ਦਾ ਚੈੱਕ ਕਰਵਾਉਣਾ, ਬੜਾ ਚੰਗਾ ਬਾਈ।
ਬਾਲਾ ਚੰਗਾ ਲੱਗਿਆ ਚੋਣ ਸੁਭਾ ਬਈ।
ਲੈ ਕਿਆ ਬਾਤ।
ਖੜ ਜਾ ਪੁੱਤ, ਖੜ ਜਾ, ਖੜ ਜਾ। ਇਹਦੇ ਨਾ ਬਾਲ ਆਉਂਦੇ ਹੱਥਾਂ 'ਚ ਪਿਛਲੇ ਬਾਈ। ਬਾਲ ਆਉਂਦੇ ਆ।
ਥੋੜਾ ਜਿਹਾ ਬਾਲਾਂ ਦੀ ਤਕਲੀਫ ਕਰ।
ਇੱਕ ਤਾਜੀ ਹੈ ਨਾ, ਥੱਲਿਓਂ ਪਾਦੀ ਬੁੱਧੀ ਨਾ ਆਖਣ। ਲੈ ਸਮਾਰ ਕੇ ਦਿਖਾ ਦੇ ਬਾਈ ਨੇੜੋਂ ਆ ਕੇ।
ਸਹੀ ਗੱਲ ਆ ਬਾਈ। ਚੈੱਕ ਕਰੋ, ਕਿਆ ਬਾਤ ਆ, ਬੜਾ ਚੰਗਾ ਹੈ ਨਾ।
ਥਣ ਥੁਣ ਤਾਂ ਬੜਾ ਚੰਗਾ ਲੱਗਿਆ ਬੱਸੀ ਨੂੰ। ਲੈ ਪੀੜੀ ਦੇ ਪਾਵਿਆਂ ਵਾਂਗੂ ਪਿਆ ਯਾਰ ਥਣ।
ਸਹੀ ਗੱਲ ਆ।
ਲੈ ਇਧਰੋਂ ਬਾਈ ਜੋ, ਇਧਰੋਂ ਬਾਈ ਜੋ, ਪਾਸਿਓਂ ਤਾਂ ਆਸਿਓਂ ਤਾਂ ਜਮੇ ਹੀ ਨਹੀਂ ਕੋਈ ਹੈ ਨਹੀਂ।
ਸਹੀ ਗੱਲ ਆ, ਪੂਰੀ ਠੰਡੀ ਠੰਡੀ ਆ ਕਰਮ ਵਾਲੀ, ਹਟ ਕੇ ਬਹਿ ਜਾ, ਦੋ ਵਾਰੀ ਬਹਿ ਜਾ, ਚਾਰ ਵਾਰੀ ਬਹਿ ਜਾ, ਕੋਈ ਲੰਮਾ
ਹਾਂ, ਇੰਨਾ ਕੁ ਬੌਲਾ ਕੱਢਿਆ। ਲੈ ਐ ਹਿੱਲਣਾ ਤਾਂ ਹੈ ਹੀ ਨਹੀਂ ਯਾਰ ਵਿਚਾਰੀ। ਲੈ ਲੈ ਆ ਜਾ ਪੁੱਤ।
ਤੇ ਮੁੱਲ ਬਾਈ ਕਹਿੰਦਾ ਬਾਈ ਇਹਦਾ ਵੀ ਜਾਇਜ਼ ਹੀ ਰਹਿਣਾ ਗਾ।
ਹਾਂ, ਜਾਇਜ਼ ਹੋ ਜੂ।
ਸਹੀ ਗੱਲ।
ਪਾਣੀ ਡੁੱਲ ਗਿਆ।
ਤੇ ਬਾਈ ਅੱਗੇ 3 ਨੰਬਰ ਤੇ ਇਹ ਕਿਹੜਾ ਸੂਆ ਆ ਗਈ?
ਇਹ ਦੂਜਾ ਸੂਆ ਰਹੀ ਨਾ ਬਈ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਹੈ ਇੱਕ ਦੋ ਦਿਨ ਹੀ ਲਊਗੀ ਬਾਈ।
ਕਿੰਨਾ ਕੁ ਟਾਈਮ ਲੈਂਦੀ? ਇੱਕ ਦੋ ਦਿਨ।
ਟਕਿਆ ਢੋਲਾ ਹਨਾ, ਦੋ ਦਿਨ ਲੈ ਵੀ ਸਕਦਾ ਜਾਂ ਤੇ ਬੱਸੀ ਹਨਾ। ਇਹ ਕੋਲੋਂ ਹੋ ਕੇ ਦਿਖਾ ਦੇ ਆਰਡਰ ਉਡਰ,
ਸਹੀ ਗੱਲ ਆ। ਮੈਂ ਕਹਣਾ ਬਾਈ ਪਹਿਲੀ ਗੱਲ ਤਾਂ ਨਾ ਯਾਰ ਤੁਸੀਂ ਫੀਟਿੰਗ ਦੇਖੋ ਯਾਰ, ਸਫਾਈ ਕਿਆ ਬਾਤ ਆ।
ਫੀਟਿੰਗ ਸਾਰਾ ਕੁਝ ਦੇਖ ਬਾਈ।
ਲੈ ਥਣ ਮੈਂ ਕਹਣਾ ਮੱਝਾਂ ਨਾਲੋਂ ਵੀ ਚੰਗਾ।
ਹਾਂ, ਇਹ ਬਾਤ
ਲੈ ਬਾਈ ਲੇਵਾ ਨਾ ਤੁਹਾਨੂੰ ਮੂਹਰੋਂ ਵੀ ਚੈੱਕ ਕਰਵਾ ਲਿਆ ਵੀ ਕਰਮ ਵਾਲੀ ਦਾ ਕਿੰਨਾ ਚੰਗਾ ਹਨਾ।
ਹੈਟ ਦਿਖਾ ਦੇ, ਦਿਖਾ ਦਿਓ, ਦਿਖਾ ਦਿਓ, ਚਾਰ ਸਪੇਰੋਂ ਦਿਖਾ ਦਿਓ ਬਾਈ।
ਹਾਈਟ ਵੀ ਆਪਾਂ ਚੈੱਕ ਕਰਾ ਲੈ। ਚਾਰ ਥਣ ਨਿਖੜਵੇਂ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਕਿੰਨਾ ਕੁ ਦੁੱਧ ਦਿੱਤਾ ਬਾਈ?
ਬਾਈ 40 42 ਕਿਲੋ ਬਲੂਨ ਦਾ ਦਿੱਤਾ ਵਾ ਬਾਈ ਦੁੱਧ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਹੈ ਜੀ ਬਾਈ, ਮੈਂ ਤਾਂ 45 ਦੀ ਆ ਤੇ ਗਾਂ ਅਗਲੇ ਦੀ ਸੇਵਾ ਦੇ ਸਿਰ ਤੇ ਆ ਬਾਈ।
ਕਿੰਨੀ ਉਮੀਦ ਆ ਐਤਕੀ? ਠੀਕ ਆ, ਸਹੀ ਗੱਲ ਆ। ਬਾਕੀ ਸੇਵਾ।
ਜਿਹੋ ਜਿਹਾ ਪਾਲੂ ਉਹੋ ਜਿਹਾ ਕੱਢ ਲੂ ਹਨਾ। ਭਾਂਡਾ ਦੱਸਦਾ ਵੀ ਦੁੱਧ ਕੱਢਣਾ ਬੱਸੀ ਨੇ।
ਸਹੀ ਗੱਲ ਆ। ਤੇ ਖੋਲਿਓ ਬਾਈ, ਆਪਾਂ ਦਿਖਾਈਏ ਫਿਰ ਵੀ ਕਿੱਡਾ ਕੁ ਇਹਦਾ ਕੱਦ ਕਾਠ ਆ। ਮੈਂ ਕਹਿਣਾ ਵੀ
ਕੱਦ ਤਾਂ ਤੁਸੀਂ ਐ ਕੋਲੇ ਖੜੇ ਮੈਨੂੰ ਦਿਖਾ ਦਿਓ ਵੀ ਅਗਲੇ ਨੂੰ ਪਤਾ ਲੱਗੂ 5 ਫੁੱਟ ਦੇ ਲਵੇ।
ਦਿਸਦਾ ਨਹੀਂ ਹੈ ਨਾ, ਐਡਾ ਕੱਦ ਆ ਕਰਮ ਵਾਲੀ ਦਾ। ਸਹੀ ਗੱਲ ਆ।
ਕੱਦ ਲੰਮੀ ਲੰਮੀ ਬੈੜ ਬਾਹਲੀ ਆ ਬਾਈ,
ਅਸਲ ਵਿੱਚ ਵਜਨ ਵਜੂਦ ਵਾਲੀ ਵੈੜ ਕਹਿ ਸਕਦੇ ਆ ਬਾਈ।
ਐ ਨਹੀਂ ਵੀ ਬਾਈ ਛੋਟੀ ਜੀ ਆ।
ਅਸਲ ਵਿੱਚ ਕਹਿਣ ਦਾ ਨਹੀਂ, ਰੇਲ ਗੱਡੀ ਦੇ ਡੱਬੇ ਵਰਗਾ ਕੱਦ ਕਾਠ ਪਿਆ ਕਿ ਨਹੀਂ?
ਹਾਂ, ਵਜਨ ਕੱਦ ਕਾਠ।
ਇੰਨੀ ਚੌੜੀ ਲੰਬਾਈ, ਕੱਦ ਕਾਠ, ਲੇਵਾ, ਮੈਂ ਕਹਿਣਾ ਵੀ ਜਿੰਨਾ ਕਹੋਗੇ ਓਨਾ ਮੂਹਰ ਨੂੰ। ਤੇ ਫੀਟਿੰਗ ਫੂਟਿੰਗ ਚੈੱਕ ਕਰ ਸਕਦੇ ਹੋ, ਪੂਰੀ ਕਮਾਲ।
ਲੈ
ਬਾਕੀ ਤੁਰਦੀ ਵੀ ਮੱਲਾਂ ਵਾਲਾ ਤੋਰਾ ਹੈਗਾ। ਹੋ ਸਕਦਾ ਬਾਈ ਅੱਜ ਸ਼ਾਮ ਤੱਕ ਹੀ ਸੂਪੇ, ਹੋ ਸਕਦਾ ਸਵੇਰੇ ਸੂਪੇ, ਕਿ ਨਹੀਂ?
ਹਾਂਜੀ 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 ਹਾਂ, ਸੂਣ ਦਾ ਕੋਈ ਪਤਾ ਨਹੀਂ। ਆ ਜਾ ਪੁੱਤ, ਤਿਆਰੀਆਂ ਚ ਆ ਬਾਈ।
ਹਾਂ, ਕਿਉਂਕਿ ਤਿਆਰੀਆਂ 'ਚ ਹੀ ਆ ਗਈ ਕਰਮ ਵਾਲੇ 'ਚ। ਬਾਕੀ ਲੈ ਇੱਧਰ ਉੱਧਰ ਨੂੰ ਵੀ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਨਾ ਕਰਮ ਵਾਲੀ ਦਾ ਇੱਕ ਨੰਬਰ ਆ।
ਆ ਜਾ ਪੁੱਤ,
ਤੇ ਬਾਈ ਮੁੱਲ ਫਿਰ ਇਹਦਾ ਵੀ ਜਾਇਜ਼ ਹੀ ਰਹਿਣਾ।
ਮੁੱਲ ਫੋਨ ਤੇ ਹੀ ਹੋਣਗੇ ਵੀਰੇ।
ਠੀਕ ਆ ਬਾਈ।
ਹੁਣ ਦਿਖਾ ਦਿਓ ਕੱਦ ਕੁੱਦ, ਮੈਂ ਕੋਲੇ ਖੜਾ ਦੇਖੋ ਇੱਧਰ, ਲੰਮੀ ਲੰਮੀ ਦਿਖਾ ਦਿਓ ਸਮਾਰ ਕੇ ਵੀਰੇ।
ਲੈ ਬਾਈ ਕੱਦ ਕੁੱਦ ਚੈੱਕ ਕਰ ਸਕਦੇ ਹੋ। ਸਹੀ ਗੱਲ ਆ। ਫੁੱਲ ਕੱਦ ਆ ਤੇ ਫੁੱਲ ਵਜਨ ਵਾਲੀ ਵੈੜ ਆ ਬਈ। ਲਿੱਸੀ ਨੀ ਕਰਮ ਵਾਲੀ ਕਿਸੇ ਪੱਖ ਤੋਂ ਲਾਮੇ ਨੀ, ਨਰੋਈ ਨਿੱਗਰ ਬੋਦੀ ਬਾਦੀ ਚਮਕ ਦਮਕ ਐ। ਮੈਂ ਕਹਿਣਾ ਵੀ ਹਰੇਕ ਪੱਖ ਪੂਰਾ ਆ ਜੂਗਾ।
ਹਾਂਜੀ ਹਾਂਜੀ ਹਾਂਜੀ
ਤੇ ਮੁੱਲ ਤਾਂ ਬਾਈ ਦੇ ਤੁਹਾਨੂੰ ਬਾਈ ਅੱਗੇ ਹੀ ਪਤਾ ਵੀ ਲੈਣ ਦੇਣੀ ਹੁੰਦੇ ਆ। ਤੇ ਮੁੱਲ ਬਾਈ ਕਹਿੰਦਾ ਅੱਜ ਵੀ ਆਪਾਂ ਲੈਣ ਦੇਣੀ ਕਰਾਂਗੇ।
ਹਾਂਜੀ ਹਾਂਜੀ।
ਤੇ ਬਾਕੀ ਥਣਾਂ ਦਾ ਜਿਹੜਾ ਗੈਪ ਆ, ਸਾਈਜ਼ ਆ ਬਹੁਤ ਚੰਗਾ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ। ਉਹ ਰਹਿ ਗਈ ਬਾਈ ਤੁਹਾਡੀ ਇੱਛਾ।
ਤੇ ਮੁੱਲ ਪਤਾ ਬਾਈ ਕਹਿੰਦਾ ਵੀ ਤਿੰਨਾਂ ਦੀ ਜਾਇਜ਼ ਹੋਣਗੇ ਬਾਈ, ਤੇ ਮੁੱਲ ਆ ਜਿਹੜੇ ਕਰਾਂਗੇ ਆਪਾਂ ਫੋਨ ਤੇ। ਬਾਕੀ ਟਾਇਟ ਲੇਵਾ ਖੁੱਚਾਂ ਤੋਂ ਲੈ ਕੇ ਤਾਹਾਂ ਨੂੰ, ਚਾਹੇ 10 ਸੂਏ ਸੂਪੇ ਲੇਵੇ ਨੇ ਆਈ ਰਹਿਣਾ ਬਾਈ, ਹਨਾ?
ਹਾਂ ਹਾਂ ਵੀਰੇ, ਹਾਂ।
ਸਹੀ ਗੱਲ ਆ ਬਾਈ। ਲੈ ਬਾਈ, ਠੰਡੀ ਠੰਡੀ ਦੇਖੋ, ਫੁੱਲ ਆ ਕਰਮ ਵਾਲੀ, ਕਿਆ ਬਾਤ ਆ ਬਾਈ।
ਲੈ ਦਿਖਾ ਦਿਓ ਬਾਈ।
ਸਹੀ ਗੱਲ ਆ ਬਾਈ, ਫੁੱਲ ਵਜਨ, ਫੁੱਲ ਕੱਦ।
ਅਗਲੇ ਕੋਲੋਂ ਆ ਕੇ।
ਜੇ ਕਿਸੇ ਵੀ ਵੀਰ ਨੂੰ ਨਾ ਬਾਈ ਮੰਨ ਕੇ ਚੱਲੋ ਤਿੰਨਾਂ ਵੈੜਾਂ ਚੋਂ ਕੋਈ ਵੀ ਵੈੜ ਆਵੇ ਪਸੰਦ, ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।